ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਜੀ ਮੋਤੀਚੂਰ ਦੇ ਲੱਡੂਆਂ ਦੀ ਰੈਸਪੀ, ਜੋ ਕਿ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਏ ਜਾ ਸਕਦੇ ਨੇ ਘਰ ਦੇ ਵਿੱਚ ਐਂਡ ਵਿਦਇਨ 5 to 7 minutes ਦੇ ਵਿੱਚ ਜਿਹੜੇ ਆਪਾਂ ਲੱਡੂ ਆ ਉਹ ਬਣਾ ਐਂਡ ਖਾਣ ਦੇ ਵਿੱਚ ਵੀ ਇੰਨੇ ਕੁ ਜ਼ਿਆਦਾ ਟੇਸਟੀ ਬਣਦੇ ਨੇ ਗਾਇਸ, ਜਸਟ ਵਾਓ। ਸੋ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਜੀ, ਪੈਨ ਦੇ ਵਿੱਚ ਆਪਾਂ ਲਿਆ ਆ ਜੀ ਪਾਣੀ, 1.5 ਕੌਲੀ ਆਪਾਂ ਲਈ ਆ ਪਾਣੀ ਦੀ ਇਹਦੇ ਵਿੱਚ ਐਂਡ 1.5 ਕੌਲੀ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਖੰਡ ਦੀ। ਜਿਹੜੀ ਆਪਾਂ ਇਹਦੇ ਵਿੱਚ ਖੰਡ ਪਾਉਣੀ ਆ, ਉਹ ਆਪਾਂ ਇਹਦੀ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ, ਇਹਨੂੰ ਜਸਟ ਇੱਕ ਆਪਾਂ ਮੈਲਟ ਕਰਨਾ ਆ ਖੰਡ ਨੂੰ। ਇੱਕ ਗੱਲ ਯਾਦ ਰੱਖਣੀ ਹੈ ਕਿ ਜਿੰਨਾ ਆਪਾਂ ਪਾਣੀ ਲਿਆ ਉਨੀ ਹੀ ਆਪਾਂ ਖੰਡ ਪਾਉਣੀ ਹੈ ਔਰ ਇੱਕ ਕਟੋਰੀ, ਕੋਈ ਵੀ ਇੱਕ ਬਰਤਨ ਸੈੱਟ ਕਰ ਲਓ ਜਿਹਦੇ ਨਾਲ ਤੁਸੀਂ ਆਪਣੀ ਮੈਜ਼ਰਮੈਂਟ ਕਰਨੀ ਆ। ਐਵੇਂ ਨਹੀਂ ਹੈਗਾ ਕਿ ਆਪਾਂ ਆਹੀ ਕਰਾਂਗੇ ਕਿ ਇੰਨੇ ਆਹੀ ਕੱਪ ਆਪਾਂ ਮੈਜਰ ਕਰਨਾ ਹੈ, ਨਹੀਂ, ਕੋਈ ਵੀ ਇੱਕ ਕੌਲੀ ਕਰ ਲਓ, ਇੱਕ ਗਲਾਸ ਕਰ ਲਓ, ਕੋਈ ਵੀ ਇੱਕ ਬਰਤਨ, ਇੱਕ ਕੱਪ ਕਰ ਲਓ, ਕੋਈ ਵੀ ਇੱਕ ਬਰਤਨ ਜਿਹੜਾ ਤੁਸੀਂ ਸੈੱਟ ਕਰਕੇ ਰੱਖ ਸਕਦੇ ਹੋ। ਸੋ ਇੱਥੇ ਦੇਖੋ ਜੀ, ਆਪਣੀ ਖੰਡ ਜਿਹੜੀ ਉਹ ਉਬਾਲੇ ਖਾਣੇ ਸਟਾਰਟ ਹੋ ਗਈ। ਇੱਥੇ ਮੈਂ ਜੀ ਇਲਾਚੀਆਂ ਦੇ ਦਾਣੇ ਪਾ ਦਿੱਤੇ ਨੇ, ਤੁਸੀਂ ਚਾਹੋ ਤੇ ਤੁਸੀਂ ਇਲਾਚੀ ਦਾ ਪਾਊਡਰ ਵੀ ਪਾ ਸਕਦੇ ਹੋ। ਸੋ ਇਹਨੂੰ ਆਪਾਂ 2-3 ਉਬਾਲੇ ਚੰਗੀ ਤਰ੍ਹਾਂ ਦੇ ਲੈਣੇ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਫੂਡ ਕਲਰ। ਜਿਹੜੇ ਵੀ ਕਲਰ ਦੇ ਤੁਸੀਂ ਲੱਡੂ ਬਣਾਉਣਾ ਚਾਹੁੰਦੇ ਹੋ, ਉਸੇ ਕਲਰ ਦਾ ਤੁਸੀਂ ਫੂਡ ਕਲਰ ਇਹਦੇ ਵਿੱਚ ਐਡ ਕਰ ਦਿਓ। ਮੇਰੇ ਕੋਲ ਯੈਲੋ ਜਿਹੜੇ ਆਪਾਂ ਰੰਗ ਵਾਲੇ ਚੌਲ ਬਣਾਉਣੇ ਆ, ਉਹ ਵਾਲਾ ਫੂਡ ਕਲਰ ਸੀ ਅਵੇਲੇਬਲ, ਸੋ ਉਹ ਵਾਲਾ ਮੈਂ ਫੂਡ ਕਲਰ ਇਹਦੇ ਵਿੱਚ ਪਾ ਦਿੱਤਾ ਆ। ਇੱਥੇ ਇਸ ਸਟੇਜ 'ਤੇ ਆ ਕੇ ਜੀ ਦੇਖੋ, ਜਿਹੜੀ ਆਪਣੀ ਚੀਨੀ ਆ, ਆਲਮੋਸਟ ਸਾਰੀ ਚੀਨੀ ਜਿਹੜੀ ਉਹ ਮੈਲਟ ਹੋ ਗਈ ਆ। ਸੋ ਇਹਦੇ ਵਿੱਚ ਆਪਾਂ ਨਾ ਇਹਨੂੰ ਇੱਕ ਵਾਰੀ ਜਸਟ ਹੱਥ ਲਗਾ ਕੇ ਦੇਖ ਲੈਣਾ ਹੈ ਉਂਗਲ ਜਿਹੀ ਦੇ ਨਾਲ ਕਿ ਇਹ ਜਿਹੜੀ ਚੀਨੀ ਆ ਸਾਡੀ, ਇਹ ਥੋੜ੍ਹੀ ਚਿਪਚਿਪਾਹਟ ਜਿਹੀ ਆ ਗਈ ਹੈ ਇਹਦੇ ਵਿੱਚ, ਮਤਲਬ ਪਾਣੀ ਪਾਣੀ ਤੇ ਨਹੀਂ ਹੈਗਾ, ਥੋੜ੍ਹੀ ਜਿਹੀ ਚਿਪਚਿਪਾਹਟ ਜਦੋਂ ਇਹਦੇ ਵਿੱਚ ਆ ਜਾਂਦੀ ਹੈ ਤੇ ਉਦੋਂ ਆਪਾਂ ਕੀ ਕਰਨਾ ਹੈ ਕਿ ਜਿਹੜੀਆਂ ਆਪਾਂ ਘਰ ਦੇ ਵਿੱਚ ਦਹੀਂ ਬਣਾਉਂਦੇ ਆ, ਦਹੀਂ ਵਾਲੀ ਜਿਹੜੀ ਬੂੰਦੀ ਆ ਉਹ ਵਾਲੀ ਆਪਾਂ ਲੈਣੀ ਆ। ਇਹ ਇੱਕ ਪਲੇਨ ਬੂੰਦੀ ਮਿਲ ਜਾਂਦੀ ਹੈ, ਇਹਦੇ ਵਿੱਚ ਕੁਛ ਵੀ ਨਮਕ ਵਗੈਰਾ, ਬਿਲਕੁਲ ਲਿਟਲ ਬਿਟ ਆਫ ਸਾਲਟ ਇਹਦੇ ਵਿੱਚ ਐਡ ਹੁੰਦਾ, ਹੋਰ ਇਹਦੇ ਵਿੱਚ ਕੁਛ ਵੀ ਐਡ ਨਹੀਂ ਹੁੰਦਾ। ਸੋ 2.5 ਕੌਲੀਆਂ ਜਿਹੜੀਆਂ ਆਪਾਂ ਹੈਗੀਆਂ ਜੀ ਇਹਦੇ ਵਿੱਚ ਬੂੰਦੀ ਦੀਆਂ ਪਾਉਣੀਆਂ ਆ। ਇਹ ਵੀ ਤੁਸੀਂ ਉਸੇ ਕੌਲੀ ਦੇ ਨਾਲ ਹੀ ਮੈਜਰ ਕਰਨਾ ਆ ਜਿਹੜੀ ਕੌਲੀ ਦੇ ਨਾਲ ਆਪਾਂ ਚੀਨੀ ਮੈਜਰ ਕੀਤੀ ਸੀ ਜਾਂ ਪਾਣੀ ਮੈਜਰ ਕੀਤਾ ਸੀਗਾ। ਜਿਵੇਂ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਸੀਗਾ ਕਿ ਇੱਕੋ ਕੌਲੀ ਜਿਹੜੀ ਆਪਾਂ ਸੈੱਟ ਕਰਨੀ ਆ। ਹੁਣ ਤੁਸੀਂ ਦੇਖੋਗੇ ਜੀ, ਇਹਨੂੰ ਆਪਾਂ ਹਿਲਾਉਂਦੇ ਹੀ ਰਹਿਣਾ ਆ ਤਾਂ ਕਿ ਇਹ ਜਿਹੜੀ ਹੈਗੀ ਆ ਬਿਲਕੁਲ ਹੀ ਸੌਫਟ ਹੋ ਜੇ। ਸੌਫਟ ਹੋਣ ਤੱਕ ਆਪਾਂ ਇਹਨੂੰ ਹਿਲਾਉਣਾ ਆ।
ਇਸੇ ਤਰੀਕੇ ਦੇ ਨਾਲ ਹੀ ਤੁਸੀਂ ਇਹਨੂੰ ਚਲਾਉਂਦੇ ਰਹਿਣਾ ਆ। ਜਿਹੜਾ ਫਲੇਮ ਆ ਉਹ ਹਾਈ ਹੀ ਰੱਖਣਾ ਆ, ਫਲੇਮ ਫਿਲਹਾਲ ਅਸੀਂ ਲੋ ਨਹੀਂ ਕਰਨਾ ਹੈਗਾ। ਤੁਸੀਂ ਨਾ ਥੋੜ੍ਹੇ ਕੁ ਟਾਈਮ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਜਿਹੜੀ ਸਾਡੀ ਇਹ ਬੂੰਦੀ ਆ ਨਾ, ਇਹ ਸੋਫਟ ਹੋਣੀ ਸਟਾਰਟ ਹੋ ਜਾਣੀ ਆ। ਉਦੋਂ ਹੀ ਤੁਹਾਨੂੰ ਪਤਾ ਲੱਗ ਜਾਣਾ ਹੈ ਕਿ ਹਾਂ, ਜਿਹੜੇ ਸਾਡੇ ਲੱਡੂ ਹੈਗੇ ਨੇ ਉਹ ਪ੍ਰੋਸੈਸ ਦੇ ਵਿੱਚ ਆ ਗਏ ਨੇ। ਸਭ ਤੋਂ ਸੌਖਾ ਤਰੀਕਾ ਆ, ਨਾ ਤੇ ਤੁਹਾਨੂੰ ਵੇਸਣ ਦੀ ਪਹਿਲਾਂ ਬੂੰਦੀ ਬਣਾਉਣੀ ਪੈਣੀ ਆ। ਕਿਤੇ ਵੀ ਤੁਹਾਡੇ ਘਰ ਦੇ ਵਿੱਚ ਕੋਈ ਗੈਸਟ ਆ ਜਾਂਦੇ ਨੇ, ਤੁਹਾਡਾ ਕੁਛ ਖਾਣ ਨੂੰ ਦਿਲ ਕਰਦਾ ਹੈ। ਇਹ ਮੈਂ ਰਾਤ ਬਣਾਏ ਸੀ ਕਿਉਂਕਿ ਮੇਰਾ ਕੁਛ ਮਿੱਠਾ ਖਾਣ ਨੂੰ ਰੋਟੀ ਤੋਂ ਬਾਅਦ ਦਿਲ ਕਰ ਰਿਹਾ ਸੀ, ਤਾਂ ਮੈਂ ਸੋਚਿਆ ਕਿ ਕਿਉਂ ਨਾ ਮੈਂ ਇਹ ਟਰਾਈ ਕਰਾਂ। ਸੋ ਇੱਥੇ ਦੇਖੋ ਜੀ, ਪਾਣੀ ਜਿਹੜਾ ਆਲਮੋਸਟ ਸੁੱਕ ਗਿਆ ਆ। ਜਿਵੇਂ ਵਿਆਹਾਂ ਦੇ ਵਿੱਚ ਨਹੀਂ ਆਪਾਂ ਬੂੰਦੀ ਗਿੱਲੀ ਗਿੱਲੀ ਜਿਹੀ ਬੂੰਦੀ ਆਪਾਂ ਦੇਖਦੇ ਹੁੰਦੇ, ਉਹ ਵਾਲੀ ਬੂੰਦੀ ਜਿਹੜੀ ਇਹ ਬਣ ਗਈ ਆ। ਹੁਣ ਇੱਕ ਮੈਸ਼ਰ ਦੀ ਹੈਲਪ ਦੇ ਨਾਲ ਆਪਾਂ ਇਹਨੂੰ ਪੂਰਾ ਮੈਸ਼ ਕਰ ਦੇਣਾ ਆ। ਤੁਸੀਂ ਇੱਥੇ ਕੋਈ ਵੀ ਤੁਹਾਡੇ ਕੋਲ ਮੈਸ਼ਰ ਕਿਸੇ ਵੀ ਤਰੀਕੇ ਦਾ ਜੇ ਨਹੀਂ ਵੀ ਹੈਗਾ ਤਾਂ ਵੀ ਤੁਹਾਨੂੰ ਕੋਈ ਲੋੜ ਨਹੀਂ ਆ, ਤੁਸੀਂ ਇੱਕ ਕੌਲੀ ਦੇ ਨਾਲ ਜਾਂ ਕੜਛੀ ਦੇ ਨਾਲ ਹੀ ਇਹਨੂੰ ਜਿਹੜਾ ਉਹ ਮੈਸ਼ ਕਰ ਸਕਦੇ ਹੋ। ਇਹਨੂੰ ਪੂਰਾ ਇੱਕ ਵਾਰੀ ਮੈਸ਼ ਕਰ ਲੈਣਾ ਆ ਤਾਂ ਕਿ ਜਿਹੜੇ ਲੱਡੂ ਬਣਾਉਣੇ ਆ ਉਹ ਸਾਨੂੰ ਲੱਡੂ ਬਣਾਉਣ ਦੇ ਵਿੱਚ ਬਿਲਕੁਲ ਆਸਾਨੀ ਆ ਜਾਵੇ। ਸੋ ਜਿਹੜਾ ਗੈਸ ਆ ਉਹ ਆਪਾਂ ਇੱਥੇ ਬੰਦ ਨਹੀਂ ਕਰਨਾ, ਗੈਸ ਆਪਾਂ ਜਿਹੜਾ ਉਹ ਚੱਲਦਾ ਹੀ ਰੱਖਣਾ ਆ ਤਾਂ ਕਿ ਜਿਹੜਾ ਇਹਦੇ ਵਿੱਚ ਜਿੰਨਾ ਵੀ ਮੋਇਸਚਰ ਹੈਗਾ ਆ ਉਹ ਨਿਕਲ ਜੇ। ਹੁਣ ਇੱਥੇ ਆ ਕੇ ਆਪਾਂ ਜਿਹੜਾ ਗੈਸ ਹੈਗਾ ਉਹ ਬੰਦ ਕੀਤਾ ਆ। ਗੈਸ ਬੰਦ ਕਰਨ ਤੋਂ ਬਾਅਦ ਆਪਾਂ ਜਦੋਂ ਇਹਦਾ ਪੂਰਾ ਐਨ ਇਹ ਮੈਸ਼ ਹੋ ਜਾਂਦਾ, ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਨ ਲਈ ਰੱਖਣਾ ਆ। ਥੋੜ੍ਹੀ ਦੇਰ ਵਾਸਤੇ ਅਸੀਂ ਠੰਡਾ ਕਰਾਂਗੇ, ਥੋੜ੍ਹਾ ਇਹ ਸੈੱਟ ਵੀ ਹੋ ਜਾਏਗਾ ਕਿਉਂਕਿ ਹਜੇ ਜ਼ਿਆਦਾ ਇਹ ਗਿੱਲਾ ਗਿੱਲਾ ਆ, ਥੋੜ੍ਹਾ ਸੈੱਟ ਹੋ ਜਾਏਗਾ। ਇਹਨੂੰ ਤੁਸੀਂ ਪੱਖੇ ਥੱਲੇ ਰੱਖ ਕੇ ਠੰਡਾ ਕਰ ਲਓ ਜਾਂ ਫਰਿੱਜ 'ਚ ਰੱਖ ਕੇ ਠੰਡਾ ਕਰ ਲਓ ਜੇ ਜ਼ਿਆਦਾ ਹੀ ਕਾਹਲੀ ਆ, ਨਹੀਂ ਤਾਂ ਇਹਨੂੰ ਨੈਚੁਰਲ ਏਅਰ ਦੇ ਵਿੱਚ ਜਿਹੜਾ ਉਹ ਠੰਡਾ ਹੋਣ ਦਿਓ। ਜ਼ਿਆਦਾ ਠੰਡਾ ਵੀ ਨਹੀਂ ਕਰਨਾ ਹੈਗਾ। ਜਦੋਂ ਤੁਹਾਨੂੰ ਲੱਗੇ ਕਿ ਇਹਦਾ ਟੈਂਪਰੇਚਰ ਸੈੱਟ ਹੋ ਗਿਆ, ਸਾਡੇ ਹੱਥਾਂ 'ਚ ਆਉਣ ਵਾਲਾ ਹੋ ਗਿਆ ਹੈ, ਤੇ ਹੁਣ ਆਪਾਂ ਇਹਦੇ ਜਿਹੜੇ ਉਹ ਲੱਡੂ ਦੀ ਸ਼ੇਪ ਜਿਹੜੀ ਇਹਨਾਂ ਨੂੰ ਦੇ ਦੇਣੀ ਆ। ਸੋ ਇੱਥੇ ਮੈਂ ਜਿੰਨੇ ਵੀ ਇਹਦੇ ਲੱਡੂ ਬਣੇ, ਇਹਦੇ ਨਾਲ ਮੇਰੇ ਆਲਮੋਸਟ 12 ਤੋਂ 14 ਕੁ ਲੱਡੂ ਬਣ ਗਏ ਸੀਗੇ। ਇੰਨੇ ਕੁ ਲੱਡੂ ਜਿਹੜੇ ਉਹ ਬਣ ਜਾਂਦੇ ਆ। ਬਾਕੀ ਲੱਡੂਆਂ ਦੇ ਸਾਈਜ਼ ਦੇ ਹਿਸਾਬ ਦੇ ਨਾਲ ਹੁੰਦਾ ਹੈ ਕਿ ਤੁਸੀਂ ਜਿਹੜਾ ਉਹਦਾ ਸਾਈਜ਼ ਉਹ ਕਿੰਨਾ ਕੁ ਰੱਖਣਾ ਚਾਹੁੰਦੇ ਹੋ। ਇਹਦੇ ਵਿੱਚ ਤੁਸੀਂ ਚਾਹੋ ਤਾਂ ਤੁਸੀਂ ਮਗਜ਼ ਵੀ ਐਡ ਕਰ ਸਕਦੇ ਹੋ, ਲੇਕਿਨ ਰਾਤ ਦਾ ਟਾਈਮ ਸੀ, ਮੇਰਾ ਅਚਾਨਕ ਪਲਾਨ ਬਣਿਆ ਕਿ ਲੱਡੂ ਬਣਾਏ ਜਾਣ, ਸੋ ਮੇਰੇ ਕੋਲ ਮਗਜ਼ ਉਸ ਟਾਈਮ 'ਤੇ ਅਵੇਲੇਬਲ ਨਹੀਂ ਸੀਗੇ ਅਤੇ ਮੈਂ ਇਹਦੇ ਵਿੱਚ ਜਸਟ ਲਾਚੀ ਦਾਣਾ ਹੀ ਪਾਇਆ। ਲਾਚੀ ਦਾਣਾ ਤੁਸੀਂ ਹੋਰ ਵੀ ਪਾ ਸਕਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਅਤੇ ਇਹਨਾਂ ਨੂੰ ਗਾਰਨਿਸ਼ ਕਰਨ ਵਾਸਤੇ ਤੁਸੀਂ ਕਿਸੇ ਵੀ ਡਰਾਈ ਫਰੂਟ ਦਾ ਜਿਹੜਾ ਆ ਉਹ ਯੂਜ਼ ਕਰ ਸਕਦੇ ਹੋ। ਸੋ ਦੇਖੋ ਜੀ, ਇਹ ਸਿਰਫ ਇਹ ਨਾ ਕਿਉਂਕਿ ਤੁਸੀਂ 12 14 ਕਹੇ ਸੀਗੇ, ਇੱਥੇ 6 ਹੀ ਲੱਡੂ ਆ, ਬਟ ਬਾਕੀ ਜਿਹੜੇ ਉਹ ਮੈਂ ਸਾਈਡ 'ਤੇ ਕਰਕੇ ਰੱਖ ਦਿੱਤੇ ਸੀਗੇ। ਇੰਨਿਆਂ ਕੁ ਨੂੰ ਮੈਂ ਗਾਰਨਿਸ਼ ਕਰ ਲਿਆ ਸੀਗਾ ਜੀ, ਇੱਕ ਇੱਕ ਕਾਜੂ ਦਾ ਦਾਣਾ ਲਗਾ ਕੇ ਇੱਥੇ। ਸੋ ਬਹੁਤ ਹੀ ਜ਼ਿਆਦਾ ਖਾਣ ਦੇ ਵਿੱਚ ਟੇਸਟੀ, ਸਾਰਿਆਂ ਨੇ ਹੀ ਬਹੁਤ ਸਲਾਹਿਆ ਕਿ ਬੜੇ ਵਧੀਆ ਲੱਡੂ ਬਣੇ ਨੇ, ਬਾਜ਼ਾਰ ਵਰਗੇ ਬਣੇ ਨੇ। ਸੋ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਜਿਨ੍ਹਾਂ ਨੇ ਵੀ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ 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 ਉਹ ਸਬਸਕ੍ਰਾਈਬ ਕਰ ਲਓ। Thank you.